2014 10 25 ਨੂੰ ਰਾਤ ਨੂੰ ਕਰੀਬ 10:00 ਵਜੇ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਵਿੱਚ ਕੁਝ ਅਣਪਛਾਤੇ ਵਿਅਕਤੀ ਜਿਹੜੇ ਆ ਇੱਕ ਦੋ ਬੰਦਿਆਂ ਨੂੰ ਜਿਹੜੇ ਮਾਰਕਟਾਈ ਕਰਦੇ ਦਿਖਾਈ ਦਿੰਦੇ ਆ ਇਸ ਤੇ ਤੁਰੰਤ ਜਿਹੜਾ ਐਸਐਚਓ ਮੋਕੇ ਤੇ ਪੁੱਜ ਗਿਆ ਜਿਹੜਾ ਵਾ ਮਕਦਮਾ ਦਰਜ ਕੀਤਾ ਮਕਦਮਾ ਦਰਜ ਕਰਕੇ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਮੇਨ ਦੋਸ਼ੀ ਸੀਗਾ ਜਵਰਾਤ ਸਿੰਘ ਉਲੀਸ ਜੂਵੀ ਉਸਨੂੰ ਅਰੈਸਟ ਕੀਤਾ ਅਤੇ ਬਾਕੀ ਜਿਹੜੇ ਉਸਦੇ ਨਾਲ ਚਾਰ ਹੋਰ ਅਣਪਛਾਤੇ ਸੀ ਉਹਨਾਂ ਦੀ ਵੀ ਜਿਹੜੀ ਪਛਾਣ ਹੋ ਗਈ ਹੈ ਉਹਨਾਂ 'ਚੋਂ ਦੋ ਬੰਦਿਆਂ ਨੂੰ ਹੋਰ ਨੂੰ ਜਿਹੜਾ ਵਾ ਸੰਜੇ ਔਰ ਗੁੱਲੂ ਨੂੰ ਵੀ ਕੈਫਰ ਕਰ ਲਿਆ ਗਿਆ ਦੋ ਦੋਸ਼ੀ ਰਹਿੰਦੇ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ ਜਿਹੜਾ ਪਵਨ ਕੁਮਾਰ ਦੇ ਬਿਆਨ ਤੇ ਜਿਹੜਾ ਮਕਦਮਾ ਨੰਬਰ 116 ਜਿਹੜਾ ਦਰਜ ਕਰਕੇ 300 ਅੰਡਰ ਸੈਕਸ਼ਨ ਦੇ ਅਧਿਕਾਰ ਦਰਜ ਕੀਤਾ ਤੇ ਤਫਤੀਸ਼ ਹਜੇ ਜਾਰੀ ਆ ਇਹਨਾਂ ਦੋਛੀਆਂ ਪਾਸੋਂ ਰਿਮਾਂਡ ਲੈ ਕੇ ਪੁਚੀਚ ਕੀਤੀ ਜਾ ਰਹੀ ਹੈ। ਕਾਰਨ ਕੀ ਸੀ ਗੱਲ? ਕਾਰਨ ਸਿਰਫ ਗੱਡੀ ਦੀ ਪਾਰਕਿੰਗ ਤੋਂ ਲੈ ਕੇ ਜਿਹੜਾ ਵਾ ਇਹਨਾਂ ਦਾ ਇਕਰਾਰ ਹੋ ਗਿਆ। ਇਸੇ ਨੂੰ ਹੀ ਵਧਾ ਕੇ ਉਹਨਾਂ ਨੇ ਜਿਹੜਾ ਉੱਥੇ ਦਸਤਾਵੇਜ਼ ਲਾਉਣੇ ਸ਼ੁਰੂ ਕਰ ਦਿੱਤੇ। ਜੀ ਕੁਝ ਲੋਕਾਂ ਦੇ ਪਹਿਲਾਂ ਵੀ ਤੋਂ ਮਾਮਲਾ ਹੈ। ਹਾਂ ਜਿਹੜਾ ਜਵਰਾਜ ਉਹ ਵੀ ਹੈ ਤੇ ਪਹਿਲਾਂ ਵੀ ਦੋ ਮੁਕਦਮੇ ਜਿਹੜੇ ਆ 307 ਔਰ ਆਰਨੈਕਟਰ ਦੇ ਜਿਹੜਾ ਦਰਦ ਇਹਦੇ ਸ਼ੁਰੂਆਤੀਆਂ ਤੋਂ ਕੀ ਮੈਸੇਜ ਕੀ? ਇਹਨਾਂ ਨੂੰ ਮੈਸੇਜ ਆਈ ਹੈ ਕਿ ਇਹਨਾਂ ਦੇ ਬਰਖਲਾ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਅੱਗੇ ਤੋਂ ਜਿਹੜਾ ਕੋਈ ਇਹੋ ਜਿਹੀ ਵਰਤਨਾ